ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ YouTube channel Sidhu Boutique and Vlogs ਤੇ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਲੈ ਕੇ ਆਏ ਹਾਂ ਆਪਾਂ ਤੁਹਾਡੇ ਲਈ ਅਲੱਗ-ਅਲੱਗ ਸਟੱਫ ਦੀਆਂ ਓਨਲੀ shirt piece ਜੀ। I hope ਤੁਹਾਨੂੰ ਇਹ ਪਸੰਦ ਆਉਣਗੇ। ਆਓ ਸਟਾਰਟ ਕਰਦੇ ਹਾਂ ਅੱਜ ਦੀ ਇਹ ਵੀਡੀਓ ਦੀ ਫਸਟ ਸ਼ਰਟ। ਇਹ ਔਰਗੈਂਜ਼ਾ ਸਟੱਫ ਰਹੂਗਾ ਜੀ, ਗ੍ਰੀਨ ਕਲਰ ਹੈ ਇਸ ਦਾ ਤੇ ਇਹ ਇਸ ਤਰੀਕੇ ਨਾਲ ਸ਼ਰਟ ਦੀ ਫਰੰਟ ਐਂਡ ਬੈਕ ਤੇ ਦੋਨੋਂ ਤੇ ਸੇਮ ਪ੍ਰਿੰਟ ਰਹੇਗਾ ਤੇ ਪ੍ਰਾਈਸ ਰਹੇਗਾ ਇਸ ਦਾ 575 ਜੀ। ਤੇ ਇਸ ਦੇ ਵਿੱਚ ਆਪਾਂ ਨੂੰ ਤੁਹਾਨੂੰ ਦੋ ਕਲਰ ਮਿਲ ਜਾਣਗੇ, ਇੱਕ ਇਹ ਗ੍ਰੀਨ ਕਲਰ ਹੈ ਜੀ, ਇੱਕ ਇਹ ਮਾਊਸ ਕਲਰ ਹੈ। ਮਾਊਸ ਕਲਰ ਤੇ ਵੀ ਇਸ ਤਰੀਕੇ ਨਾਲ ਇਹ ਫਲਾਵਰਸ ਬਣੇ ਹੋਏ ਨੇ। ਸੇਮ ਪ੍ਰਾਈਸ ਸੇਮ ਰਹੂਗਾ, 575 ਹੀ ਪ੍ਰਾਈਸ ਰਹੂਗਾ। ਔਰਗੈਂਜ਼ਾ ਦਾ ਸਟੱਫ ਰਹੂਗਾ ਜੀ। ਇਹ livleen brand ਦੀ ਸ਼ਰਟ ਹੋਊਗੀ ਜੀ, ਕੱਟ 2.5 ਮੀਟਰ ਦੀ ਹੋਊਗੀ। ਇਸ ਦੇ ਨਾਲ ਤੁਸੀਂ ਅਲੱਗ-ਅਲੱਗ ਕੋਈ ਕਿਸੇ ਵੀ ਕਲਰ ਦੀ ਬਾਟਮ ਮੈਚ ਕਰ ਸਕਦੇ ਹੋ। ਅਗਰ ਤੁਸੀਂ ਇਹਨਾਂ ਨਾਲ ਬਾਟਮ ਬਾਏ ਕਰਨਾ ਚਾਹੁੰਦੇ ਹੋ ਜਾਂ ਡਾਈ ਕਰਵਾਉਣਾ ਚਾਹੁੰਦੇ ਹੋ ਕਿਸੇ ਵੀ ਕਲਰ ਤੇ, ਤਾਂ ਉਸਦੇ ਚਾਰਜਸ ਅਲੱਗ ਹੋਣਗੇ। ਸਟੈਂਪ ਲੱਗੀ ਹੈ ਜੀ ਸਟੱਫ ਤੇ livleen ਦੀ ਤੇ ਇਸ ਦਾ ਪ੍ਰਾਈਸ ਰਹੂਗਾ ਜੀ 775। 775 ਜੋ livleen brand ਦੀ ਸ਼ਰਟ ਹੋਊਗੀ, ਉਸ ਦਾ ਪ੍ਰਾਈਸ 775 ਰਹੇਗਾ। ਇਹ ਵੀ livleen brand ਦੀ ਹੀ ਹੋਏਗੀ ਜੀ। ਕਈ ਵਾਰ ਆਪਣੇ ਕੋਲੇ ਘਰ ਦੇ ਵਿੱਚ ਨਾਰਮਲੀ ਕੋਈ ਬਾਟਮ ਹੁੰਦੀ, ਆਪਾਂ ਉਹਨਾਂ ਨਾਲ ਇਹਨਾਂ ਨੂੰ ਸਟਿਚ ਕਰਵਾ ਕੇ ਵਧੀਆ ਇੱਕ ਸੂਟ ਤਿਆਰ ਕਰ ਸਕਦੇ ਹਾਂ। ਸਾਰੇ ਪੀਸ ਹੀ ਇੱਕ ਤੋਂ ਇੱਕ ਜ਼ਿਆਦਾ ਸੋਹਣੇ ਨੇ। ਇਹ ਵੀ ਬਿਲਕੁਲ ਪਿਓਰ ਔਰਗੈਂਜ਼ਾ ਦੀ ਸਿਲਕ ਔਰਗੈਂਜ਼ਾ ਹੋਊਗਾ ਜੀ। ਇਹ ਵਾਲਾ ਫਰੋਜੀ ਕਲਰ ਹੈ ਜੀ ਇਸ ਦਾ। ਇਸ ਦਾ ਪ੍ਰਾਈਸ ਰਹੇਗਾ 900। ਸੇਮ ਸਟੱਫ ਦੇ ਵਿੱਚ ਇਹ ਪਿੰਕ ਕਲਰ ਹੈ ਜੀ, ਇਸ ਦਾ ਪ੍ਰਾਈਸ ਵੀ ਰਹੇਗਾ 900। ਔਰਗੈਂਜ਼ਾ ਦੀ ਸ਼ਰਟ ਹੋਏਗੀ ਇਹ ਵੀ। ਇਹ livleen ਦੀ ਹੋਏਗੀ ਜੀ। ਲਾਈਟ ਪਰਪਲ ਕਲਰ ਹੈ ਇਸ ਦਾ, ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਇਹ ਵਾਲਾ ਕਲਰ ਤੇ ਇਸ ਦਾ ਪ੍ਰਾਈਸ ਵੀ ਰਹੇਗਾ 775 ਜੀ। ਇਹ ਵੀ livleen brand ਦੀ ਸ਼ਰਟ ਹੋਏਗੀ ਜੀ। ਇਹ ਯੈਲੋ ਅੱਖਾਂ ਨੂੰ ਚੁਭਣ ਵਾਲਾ ਕਲਰ ਨਹੀਂ ਹੋਏਗਾ, ਬਹੁਤ ਹੀ ਸੌਫਟ ਔਰਗੈਂਜ਼ਾ ਹੈ। ਇਹ ਸਿੰਗਲ ਸਿੰਗਲ ਪੀਸ ਜਾਂ ਦੋ ਦੋ ਪੀਸ ਹੋਣ ਕਰਕੇ ਹੀ ਇਹ ਡਿਸਕਾਊਂਟ ਤੇ ਨੇ। ਇਹ ਹੈ Tista brand ਦੀ ਸ਼ਰਟ ਜੀ। ਇਹ ਓਨਲੀ ਇੱਕ ਹੀ ਸ਼ਰਟ ਆਪਣੇ ਕੋਲ। ਇਸ ਦਾ ਪ੍ਰਾਈਸ 975 ਰਹੇਗਾ ਜੀ। ਸ਼ਰਟ ਪ੍ਰਾਈਸ 975 ਰਹੇਗਾ। ਤੁਸੀਂ ਇਸ ਨੂੰ ਆਫ ਵਾਈਟ ਬਾਟਮ ਲੈ ਕੇ ਬਹੁਤ ਹੀ ਵਧੀਆ ਇੱਕ ਸੂਟ ਤਿਆਰ ਕਰਵਾ ਸਕਦੇ ਹੋ ਤੇ ਇਹ ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈ, ਮੋਡਾਲ ਸਿਲਕ ਦਾ ਸਟੱਫ ਰਹੂਗਾ, ਜੋ ਪਿੰਕ ਵਾਲੀ ਸ਼ਰਟ ਤੁਹਾਨੂੰ ਪਹਿਲਾਂ ਦਿਖਾਈ ਹੈ ਜੀ। ਇਹ ਮਸਲੀਨ ਦੀ ਸ਼ਰਟ ਹੋਏਗੀ, ਐਸਕੇ ਬ੍ਰਾਂਡ ਦੀ ਹੋਏਗੀ। ਸਾਰੀਆਂ ਜੋ ਸ਼ਰਟਾਂ ਤੁਹਾਨੂੰ ਸਟੈਂਪ ਲੱਗੀ ਹੋਈ ਮਿਲੂਗੀ। ਜੋ ਵੀ ਸਾਰੀਆਂ ਸ਼ਰਟਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈਆਂ ਗਈਆਂ, ਸਭ ਤੇ ਸਟੈਂਪ ਲੱਗੀ ਹੋਊਗੀ ਜੀ। ਇਹ ਸ਼ਿਮਰ ਦੀ ਹੋਏਗੀ। ਸਾਰੀਆਂ ਸ਼ਰਟ ਦੀ ਕੱਟ 2.5 ਮੀਟਰ ਦੀ ਹੋਏਗੀ। ਬਹੁਤ ਹੀ ਸੋਹਣਾ ਪ੍ਰਿੰਟ ਹੈ, ਐਗਜ਼ੈਕਟ ਕਲਰ ਸ਼ੋ ਹੋ ਰਹੇ ਨੇ ਜੀ ਤੁਹਾਨੂੰ। ਇਹ ਪਿਓਰ ਦਾ ਸਟੱਫ ਹੈ। ਇਸ ਸ਼ਰਟ ਦਾ ਪ੍ਰਾਈਸ ਰਹੇਗਾ 850। ਜੋ ਮਸਟਰਡ ਵਾਲੀ ਹੈ, ਇਸ ਦਾ ਪ੍ਰਾਈਸ ਰਹੇਗਾ ਜੀ 850। ਸਾਰੀਆਂ ਇੱਕ ਤੋਂ ਇੱਕ ਜ਼ਿਆਦਾ ਸ਼ਰਟ ਬਹੁਤ ਸੋਹਣੀਆਂ ਨੇ। ਇਹ ਆਪਣੇ ਕੋਲ ਸਿੰਗਲ ਸਿੰਗਲ ਪੀਸ ਤੇ ਕੋਈ ਦੋ ਦੋ ਪੀਸ ਹੀ ਅਵੇਲੇਬਲ ਨੇ, ਇਸੇ ਕਰਕੇ ਡਿਸਕਾਊਂਟ ਤੇ ਨੇ। ਮਿਲਦੇ ਹਾਂ ਇੱਕ ਨੈਕਸਟ ਵੀਡੀਓ ਦੇ ਨਾਲ।